ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਲਾਲ ਰੰਗ ਦੇ ਪੋਸਟਰ ਦੇ ਉੱਤੇ ਪੀਲੇ ਰੰਗ ਦੇ ਅੱਖਰਾਂ ਦੇ ਵਿੱਚ ਲਿਖੇ ਸ਼ਬਦਾਂ ਨੂੰ ਪੜ੍ਹ ਰਹੇ ਹੋ, ਜਿਸ ਦੇ ਵਿੱਚ ਲਿਖਿਆ ਹੈ ਕਿ ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ। ਤੇ ਤੁਹਾਨੂੰ ਦੱਸ ਦੇ ਕਿ ਇਸ ਮੁਹੱਲੇ ਦੇ ਵਿੱਚ ਇਸ ਕਦਰ ਹੰਗਾਮਾ ਹੋਇਆ ਹੈ ਕਿ ਦੋਨੇ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ, ਜਿਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਇਹ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਤੇ ਫਿਰ ਕਰਾਂਗੇ ਪੂਰੇ ਮਾਮਲੇ ਤੇ ਗੱਲਬਾਤ ਕਿ ਅਜਿਹਾ ਕੀ ਹੋਇਆ ਕਿ ਘਰ ਦੇ ਮਕਾਨ ਮਾਲਕ ਨੂੰ ਹੀ ਆਪਣੀ ਕੰਧ ਦੇ ਉੱਤੇ ਅਜਿਹਾ ਪੋਸਟਰ ਲਗਾਉਣਾ ਪਿਆ। ਨਜ਼ਰ ਇਹਨਾਂ ਤਸਵੀਰਾਂ ਤੇ ਮਾਰਦੇ ਹਾਂ।
ਓ ਨਾ ਓਏ।
ਮਾਮਲਾ ਕਪੂਰਥਲਾ ਦੇ ਮੁਹੱਲਾ ਸ਼ਹੀਦ ਫਤਿਹ ਸਿੰਘ ਨਗਰ ਨਿਵਾਸੀਆਂ ਨੇ ਨਗਰ ਸੁਧਾਰ ਟਰਸਟ ਦੇ ਸਾਬਕਾ ਚੇਅਰਮੈਨ ਦੇ ਭਰਾ ਤੋਂ ਤੰਗ ਆ ਕੇ ਆਪਣੀ ਕੀਮਤੀ ਘਰ ਵੇਚਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਪੀੜਤ ਪਰਿਵਾਰ ਨੇ ਆਪੋ ਆਪਣੇ ਘਰਾਂ ਅੱਗੇ ਨੋਟਿਸ ਚਿਪਕਾ ਦਿੱਤੇ। ਜਦੋਂ ਇਸ ਖਬਰ ਦੀ ਭਿਣਕ ਪੱਤਰਕਾਰਾਂ ਨੂੰ ਪਈ ਤਾਂ ਮੌਕੇ ਦੇ ਉੱਤੇ ਪਹੁੰਚੇ ਤਾਂ ਉਸ ਵਕਤ ਦੋਨੇ ਧਿਰਾਂ ਦੇ ਵਿੱਚ ਇਸ ਕਦਰ ਵਿਵਾਦ ਹੋ ਗਿਆ ਕਿ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਜਾਣ ਲੱਗਿਆ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਪਹੁੰਚੀ। ਪੁਲਿਸ ਦੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਦੋ ਆਪਸ ਦੇ ਵਿੱਚ ਜਿਹੜੇ ਕਿ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ, ਪਹਿਲੀ ਧਿਰ ਦੇ ਵੱਲੋਂ ਦੂਸਰੀ ਧਿਰ ਤੇ ਇਲਜ਼ਾਮ ਲਗਾਇਆ ਤੇ ਦੂਸਰੀ ਧਿਰ ਨੇ ਪਹਿਲੀ ਦੇ ਉੱਤੇ ਲਗਾਇਆ। ਉਹਨਾਂ ਕਿਹਾ ਕਿ ਹੁਣ ਦੋਨਾਂ ਦੇ ਬਿਆਨ ਲਿਖ ਕੇ, ਦੋਨਾਂ ਦੀਆਂ ਅ, ਗੱਲਾਂ ਬਾਤਾਂ ਸੁਣ ਕੇ ਉਸ ਤੋਂ ਬਾਅਦ ਜਿਹੜੀ ਕਿ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇਗੀ। ਤੇ ਜਦੋਂ ਪੁੱਛਿਆ ਕਿ ਕੋਈ ਰਾਜਨੀਤੀ ਤਰੀਕੇ ਦਾ ਦਬਾਅ, ਤਾਂ ਉਹਨਾਂ ਕਿਹਾ ਕਿ ਕਾਨੂੰਨ ਸਭ ਦੇ ਲਈ ਇੱਕ ਹੈ।
ਬੇਸਿਕਲੀ ਦੋ ਘਰ ਨੇ, ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਦੂਸਰਾ ਇੱਥੇ ਦੇ ਕੈਮਰਾਜ਼ ਹੈ, ਕੈਮਰਾ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਵਸਈਆ ਹੋ ਰਿਹਾ ਸੀਗਾ। ਤੇ ਹੁਣ ਸਾਨੂੰ ਦੋਨਾਂ ਤਰ੍ਹਾਂ ਨੂੰ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ। ਇੱਕ ਧਿਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਤੇ ਸੈਕੰਡਲੀ ਇਹਨਾਂ ਨੂੰ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ, ਵੀਹ ਤੀਹ ਜਾਣੇ ਇਕੱਠੇ ਹੋ ਕੇ ਆਏ ਸੀਗੇ। ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ, ਲੋ- ਅ, ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ।
ਲੋਕ ਇਲਜ਼ਾਮ ਵੀ ਲਗਾ ਰਹੇ ਹੈ ਚੇਅਰਮੈਨ ਦੇ ਬ੍ਰਦਰ ਦੇ ਉੱਤੇ, ਤਾਂ ਰਾਜਨੀਤਿਕ ਦਬਾਅ ਦੀ ਵੀ ਗੱਲ ਕਰ ਰਹੀ ਹੈ, ਤੇ ਕੀ ਸੱਚਾਈ ਕੀ ਹੈ?
ਸਰ, ਜਿਹਨੇ ਫਾਇਰ ਕੱਢੇ ਆ ਸਰ,
ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ। ਜੋ ਵੀ ਜੇ ਕਿਸੇ ਨੇ ਲਾਅ ਨੂੰ ਹੱਥ 'ਚ ਲਿਆ ਹੈ, ਲਾਅ ਸਾਰਿਆਂ ਲਈ ਇੱਕ ਹੈ, ਤੇ ਜੇ ਕਿਸੇ ਨੂੰ ਲਾਅ ਲਾਅ ਨੂੰ ਹੱਥ 'ਚ ਲਿਆ ਹੈ, ਜੋ ਵੀ ਜਿਸ ਵੀ ਲਾਅ ਦੀ ਇਨਫ੍ਰਿੰਜਮੈਂਟ ਹੋਊਗੀ, ਉਹਦੇ ਬੇਸਿਸ ਉੱਤੇ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹਨੇ ਫਾਇਰ ਕੱਢੇ ਆ ਉਹ ਕੌਣ ਹੈ? ਬੰਦਾ ਕੌਣ ਹੈ ਜੀ? ਕੀ ਨਾਮ ਹੈ ਜੀ?
ਇਹ ਅਲੈਜ ਕੀਤਾ ਜਾ ਰਿਹਾ ਹੈ ਕਿ ਜੀ ਗਿੰਨੀ ਹੈ, ਜੋ ਕਿ ਇਹਨਾਂ ਦਾ ਨੇਬਰ ਹੈ, ਉਹਨਾਂ ਤੇ ਇਹ ਕਹਿ ਰਿਹਾ ਕਿ ਉਹਨਾਂ ਨੇ ਦੋ ਫਾਇਰ ਕੀਤੇ ਹੈ।
ਦੋ ਫਾਇਰ ਕੀਤੇ ਆ ਸਰ, ਇਹ ਖੋਲ ਲੱਭ ਗਈ ਜੀ?
ਨਹੀਂ, ਮੌਕੇ ਤੋਂ ਕੋਈ ਖੋਲ ਨਹੀਂ ਬਰਾਮਦ ਹੋਇਆ, ਪਰ ਅਸੀਂ ਫਿਲਹਾਲ ਵੈਰੀਫਾਈ ਕਰਨ ਲਈ ਅ, ਜਿਹੜਾ ਵੈਪਨ ਹੈ ਉਹਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਹੋਇਆ ਹੈ।
ਤੇ ਸਰ, ਕੋਈ ਅਰੈਸਟ ਵੀ ਪਈ ਹੈ ਇਸ ਮਾਮਲੇ 'ਚ?
ਨਹੀਂ ਉਨ
ਨਹੀਂ, ਹਜੇ ਸਟੇਟਮੈਂਟ ਲਿਖ ਕੇ ਜੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਉਸ ਵੈਪਨ ਨੂੰ ਸੀਪੀਐਲ ਦੇ ਵਿੱਚ, ਸੀਐਫਐਲ ਦੇ ਵਿੱਚ ਭੇਜੋਗੇ?
ਹਾਂਜੀ, ਭੇਜਿਆ ਜਾਵੇਗਾ ਜੀ, ਵੈਰੀਫਾਈ ਕੀਤਾ ਜਾਵੇਗਾ।
ਹਾਂ, ਕਿਉਂਕਿ ਉਹ ਤਾਂ ਵੈਰੀਫਾਈਡ ਉੱਥੇ ਹੀ ਹੋਊਗਾ।
ਹਾਂਜੀ ਜੀ ਜੀ।
ਹਾਂਜੀ ਹਾਂਜੀ। ਤੇ ਸਰ, ਫੇਰ ਇਹ ਵਿਚਾਰੇ ਬਹੁਤ ਦੁਖੀ ਹੈ।
ਬਾਕੀ ਇਹ ਕੈਮਰਾ ਦੀ ਫੁਟੇਜ ਵੀ ਦੇਖੀਆਂ ਜਾਣਗੀਆਂ ਜੀ। ਇਹ ਫੈਮਿਲੀ ਕੋਲ ਵੀ ਕੈਮਰਾ ਲੱਗੇ ਹੋਏ ਆ, ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ, ਤੇ ਕੈਮਰਿਆਂ ਤੋਂ ਸਾਰੀ ਗੱਲ ਕਲੀਅਰ ਹੋਈ ਜਾਊਗੀ। ਫੁਟੇਜ ਦੇਖ ਕੇ ਤੇ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਦੇ ਬਿਆਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਹੀਂ ਸਰ, ਪੱਤਰਕਾਰਾਂ ਦੇ ਉੱਤੇ ਫਾਇਰ ਕਰਨ ਦਾ ਕੀ ਮਕਸਦ ਸੀ?
ਇਹ ਗੱਲ ਤਾਂ ਜੀ ਹੁਣ ਜਦੋਂ ਵੈਰੀਫਾਈ ਹੁੰਦੀ ਹੈ, ਅਸੀਂ ਤੁਹਾਨੂੰ ਡਿਟੇਲਸ ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਹੀ।
ਇੱਕ ਜਿਹੜਾ ਪੱਤਰਕਾਰ ਵੀ ਉੱਥੇ ਬੰਦ ਕੀਤਾ ਪਿਆ।
ਸਰ, ਸਾਡਾ ਇੱਕ ਪੱਤਰਕਾਰ ਉੱਥੇ ਅਰੈਸਟ ਕੀਤਾ ਹੋਇਆ ਐਸਐਚਓ ਸਾਹਿਬ ਨੇ।
ਕਿਸੇ ਨੂੰ ਕਿਸੇ ਨੂੰ ਅਰੈਸਟ ਨਹੀਂ ਕੀਤਾ ਜੀ। ਮੌਕੇ ਤੇ ਦੋਨੋਂ ਜਾਣਿਆਂ ਨੇ ਦੂਜਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ।
ਠੀਕ, ਓਕੇ।
ਅਸੀਂ ਮੌਕਾ ਦੇਖਣ ਆਏ ਹਾਂ, ਮੌਕਾ ਦੇਖ ਕੇ ਅਸੀਂ ਥਾਣੇ ਚੱਲੇ ਹਾਂ। ਕਿਸੇ ਨੂੰ ਅਰੈਸਟ ਨਹੀਂ ਕੀਤਾ। ਬਾਇੱਜ਼ਤ ਸਾਰੇ ਉੱਥੇ ਅਸੀਂ ਸਿਰਫ ਇੱਕ ਵਾਰ ਪੁੱਛਗਿੱਛ ਲਈ ਲੈ ਕੇ ਗਏ ਹਾਂ, ਕਿਉਂਕਿ ਕਲੇਮ ਬੜੇ ਸੀਰੀਅਸ ਨੇ, ਬੜੇ ਹੀਨੀਅਸ ਨੇਚਰ ਆਫ ਆਫੈਂਸ ਹੈ, ਤੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ।
ਬਹੁਤ ਜ਼ਿਆਦਾ
ਅਸੀਂ ਸਿਰਫ ਪੁੱਛਗਿੱਛ ਕਰਨ ਲਈ ਇੱਕ ਵਾਰ ਨਾਲ ਉਹਨਾਂ ਦੇ ਬੈਠ ਕੇ ਪੁੱਛਗਿੱਛ ਕਰਾਂਗੇ।
ਸਰ, ਘਰਾਂ ਦੇ ਬਾਹਰ ਪੋਸਟਰ ਲਾ ਦਿੱਤੇ
ਸਰ ਸਰ ਇਹ ਮਾਮਲਾ ਸਾਰਾ ਗਲੀ 'ਚ ਪਾਈਪ ਪਾਈਪਾਂ ਨੂੰ ਲੈ ਕੇ ਇਹ ਮਾਮਲਾ ਸਾਰਾ?
ਇੱਕ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਸੈਕੰਡਲੀ ਇੱਕ ਜਿਹੜੀ ਕੈਮਰਿਆਂ ਦੀ ਪੋਜੀਸ਼ਨ ਹੈ, ਉਹ ਅਲੈਜ ਕਰ ਰਿਹਾ ਕਿ ਉਹਨਾਂ ਦੀ ਪ੍ਰਾਈਵੇਸੀ ਉਹਦੇ ਨਾਲ ਇਨਵੇਡ ਹੋ ਰਹੀ ਹੈ, ਤੇ ਕੈਮਰਿਆਂ ਦੀ ਪੋਜੀਸ਼ਨ ਨੂੰ ਲੈ ਕੇ ਇਹਨਾਂ ਦੀ ਬਹਿਸ ਬਸਈਆ ਹੋਈ।
ਸਰ, ਇੱਕ ਮਿੰਟ, ਇੱਕ ਹੀ ਸਵਾਲ ਲਾਸਟ ਮੈਂ ਪੁੱਛੂੰਗਾ। ਇਹ ਜਿਹੜਾ ਘਰ ਬਣਿਆ ਉਹ ਪਿਛਲੇ ਪਾਸੇ, ਉਹ ਘਰ ਦੇ ਨਾਲ ਉਹਨਾਂ ਨੇ ਜਿਹੜੀ ਉਹ ਪੌਦੇ ਲਗਾਏ, ਦਰਖਤ, ਰੋਜ਼ ਪਾਣੀ ਦਿੰਦੇ ਆ, ਉਹਨਾਂ ਦੇ ਘਰ ਦੇ ਵਿੱਚ ਸਿੱਲ ਜਾ ਰਹੀ ਆ। ਆਪਣੇ ਘਰ ਦੇ ਵਿੱਚ ਇੱਥੇ ਇੱਥੇ ਅਜੇ ਘਰ ਵੀ ਨਹੀਂ ਹੈਗਾ ਇੱਥੇ, ਉਹ ਨਾਲੀ ਨਹੀਂ ਕੱਢਣ ਦੇ ਰਹੇ, ਪਾਈਪ ਪਾਉਣੀ ਚਾਹੁੰਦੇ ਆ। ਮਤਲਬ ਦੂਸਰੇ ਦੇ ਘਰ ਦੇ ਵਿੱਚ ਸਿੱਲ ਜਾਂਦੀ ਹੈ ਤੇ ਨੋ ਪ੍ਰੋਬਲਮ, ਤੇ ਇੱਥੇ ਤੇ ਹੈ ਵੀ ਨਹੀਂ ਕੁਝ, ਫੇਰ ਵੀ ਇੱਥੇ ਨਾਲੀ ਬਣਾਉਣ ਦਾ ਉਹਦਾ ਪਾਈਪ ਪਾਈਪ ਪਾਉ ਕਿਉਂ ਨਹੀਂ ਪਾਉਣ ਦਿੰਦਾ?
ਇਹ ਵੈਰੀਫਾਈ ਕਰਕੇ ਦੱਸ ਸਕਦੇ ਹਾਂ ਜੀ ਤੁਹਾਨੂੰ, ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਬਰੀਫ ਕਰ ਦਾਂਗੇ।
ਸਰ, ਘਰਾਂ ਦੇ ਬਾਹਰ ਪੋਸਟਰ ਲਾ ਦਿੱਤੇ ਗਏ ਆ, ਘਰ ਵੇਚਣ ਲਈ ਮਜਬੂਰ ਹੋ ਗਏ ਆ, ਕੀ ਕਾਰਨ ਆ? ਕੀ ਕਹਿਣਾ ਤੁਹਾਡਾ?
ਆਪਣੀ ਡਿਸਕਸ਼ਨ ਹੋਈ ਹੈ ਜੀ, ਦੋਨਾਂ ਦੇ ਜਿਹੜੇ ਇੱਕ ਦੂਜੇ ਦੇ ਇਹ ਦੋਸ਼ ਲਾ ਰਹੇ ਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਹੀ ਤੁਹਾਨੂੰ ਡਿਟੇਲ ਵਿੱਚ ਦੱਸ ਸਕਦੇ ਹਾਂ।
ਸਰ, ਉਹ ਇਕੱਲਾ ਘਰ ਹੀ ਹੈ, ਬਾਕੀ ਸਾਰੇ ਇਕੱਠੇ ਆ।
ਹਾਂਜੀ।
ਹਾਂਜੀ, ਵੀ ਉਹ ਇਕੱਲਾ ਘਰ ਹੀ ਨਹੀਂ ਟਿਕਣ ਡਿਆ ਸਾਰੇ।
ਖੈਰ, ਹੁਣ ਪੁਲਿਸ ਵੱਲੋਂ ਦੋਨੇ ਧਿਰਾਂ ਨੂੰ ਬਿਠਾ ਕੇ ਮਾਮਲੇ 'ਚ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਇਹਨਾਂ ਧਿਰਾਂ ਦੇ ਵੱਲੋਂ ਇਲਜ਼ਾਮ ਆ ਕਿ ਉਹਨਾਂ ਦੇ ਵੱਲੋਂ ਕੈਮਰੇ ਜਿਹੜੇ ਲਗਾਏ ਗਏ ਨੇ, ਉਹਨਾਂ ਦੀ ਡਾਇਰੈਕਸ਼ਨ ਨੂੰ ਲੈ ਕੇ ਜਿਹੜਾ ਕਿ ਇਲਜ਼ਾਮ ਲਗਾਇਆ ਗਿਆ, ਇਸ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਉੱਤੇ ਫਾਇਰਿੰਗ ਕੀਤੀ ਗਈ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਤਫਤੀਸ਼ ਕੀਤੀ ਜਾ ਰਹੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।